ਨਵ, ਉਹ ਛੱਡ ਤੇ ਗਿਆ, ਪਰ ਹੁਣ ਤੇਰੇ ਪਿਓ ਨੇ ਆਣ ਕੇ ਮੈਨੂੰ ਨਹੀਂ ਛੱਡਣਾ। ਦੱਸ ਮੈਂ ਹੁਣ ਕੀ ਕਰਾਂ?
ਤੇ ਮੰਮੀ, ਮੈਂ ਕਿਹੜੀ ਕੋਈ ਗਲਤੀ ਕੀਤੀ? ਉਹਨਾਂ ਦਾ ਵੀ ਕਸੂਰ ਹੈਗਾ ਹੀ।
ਨਾ, ਤੂੰ ਤੇ ਗਲਤੀ ਕੋਈ ਨਹੀਂ ਕੀਤੀ, ਤੂੰ ਤੇ ਬਹੁਤੀ ਸਾਊ ਆ। ਮੇਰੀ ਗੱਲ ਸੁਣ, ਐਡਾ ਵਧੀਆ ਘਰ, ਮੁੰਡਾ ਨੌਕਰੀ ਕਰਨ ਡਿਆ, ਸਾਰਾ ਕੁਝ ਉੱਥੇ ਤੁਹਾਨੂੰ ਵਰਤਣ ਨੂੰ ਮਿਲਣ ਡਿਆ ਹੈ, ਪੱਕਾ ਘਰ, ਕਿਤੇ ਇੰਨਾ ਥਾਂ ਨਹੀਂ ਉਹਨਾਂ ਦਾ ਕੱਚਾ, ਪਰ ਉਹ ਲੈ ਕੇ ਬਹਿ ਗਈ ਤੈਨੂੰ ਉਹ ਜਿਹੜੀ ਆ, ਇਹਨੇ ਥੇ ਕਰਤਾ ਵਾ।
ਡੈਡੀ, ਤੁਹਾਨੂੰ ਪਤਾ ਉੱਥੇ ਮੇਰੇ ਨਾਲ ਕੀ ਕੁਝ ਹੁੰਦਾ ਰਿਹਾ ਸੀ? ਤੁਸੀਂ ਐਵੇਂ ਉਹਨਾਂ ਦੀਆਂ ਸੁਣ ਕੇ ਤੇ ਬੋਲਣ ਲੱਗ ਪਏ ਹੋ। ਇੱਕ ਵਾਰੀ ਮੈਨੂੰ ਤੇ ਪੁੱਛਿਆ ਵਾ।
ਉਹ ਕਿਹੜਾ ਤੈਨੂੰ ਫੱਟ ਮਾਰਿਆ ਸੀ ਉਹਨਾਂ ਨੇ? ਕਿਹੜੀ ਤੈਨੂੰ ਗੋਲੀ ਵੱਜ ਗਈ ਸੀ ਉੱਥੇ?
ਯਾਰ, ਕਮ ਸੇ ਕਮ ਕੁੜੀ ਦੀ ਵੀ ਗੱਲ ਸੁਣ ਲਓ।
ਚੁੱਪ ਕਰਕੇ ਬਹਿ ਜਾ, ਗੱਲਾਂ ਕਰੀ ਜਾਂਦੀ ਆ ਤੂੰ, ਕੁੜੀ ਦੀ ਸੁਣ ਲੋ। ਦੋਵਾਂ ਜਾਣੀਆਂ ਨੇ ਪਤਾ ਨਹੀਂ ਕੀ ਗਿੱਟਮਿੱਟ ਕਰਕੇ ਬਹਾ ਲਈ ਨਾ ਕੁੜੀ ਹੁਣ ਘਰ। ਹੁਣ ਸਬਰ ਆ ਗਿਆ ਤੈਨੂੰ? ਅਗਲਾ ਕਿੰਨੀਆਂ ਗੱਲਾਂ ਕਰਕੇ ਗਿਆ ਮੈਨੂੰ, ਸਿਰ ਨੀਵਾਂ ਕਰਕੇ ਰੱਖਤਾ ਮੇਰਾ ਹਰ ਪਾਸੇ।
ਜਿੰਨੀਆਂ ਡੈਡੀ ਜੀ ਤੁਹਾਨੂੰ ਇੱਥੇ ਗੱਲਾਂ ਕਰਕੇ ਗਿਆ ਨਾ, ਓਨੀਆਂ ਮੈਨੂੰ ਉਹ ਸਾਰੇ ਜਾਣੇ ਉੱਥੇ ਕਰਦੇ ਨੇ ਤੇ ਮੈਂ ਇਕੱਲੀ ਉਹਨਾਂ ਦੇ ਵਿੱਚ ਰਹਿਨੀ ਹਾਂ।
ਮੈਂ ਨਾ ਕਿਤੇ ਤੈਨੂੰ ਕਿਤੇ ਫਾਹੇ ਲਾਤਾ ਸੀ ਉਹਨਾਂ ਕੱਲੀ ਨੂੰ, ਹੈਂ?
ਚੱਲ ਜੀ।
ਕਾਲਜ ਤੈਨੂੰ ਉਹਨਾਂ ਪਾਇਆ, ਤੈਨੂੰ ਪੜ੍ਹਾਉਣ ਡੇ, ਸਾਰੇ ਕੰਮ ਕਰਨ ਡੇ, ਦੂਜੀ ਘਰ ਕੰਮ ਕਰਦੀ ਰਹਿੰਦੀ, ਤੈਨੂੰ ਤਾਂ ਤਾਂ ਵੀ ਨਹੀਂ ਉੱਥੇ ਰਹਿਣਾ ਆਇਆ।
ਚੱਲ ਜੀ, ਇਹ ਨਿਆਣ ਸਿਆਣੀ ਸੀ ਤੇ ਉਹ ਤਾਂ ਸਿਆਣੇ ਹੈ ਹੀ ਨਾ।
ਇਹ ਤਾਂ ਨਿਆਣ ਸਿਆਣ ਸੀ ਤੇ ਤੂੰ ਕਿੱਦਾਂ ਬੋਲਦੀ ਹੈ ਜਾ ਕੇ ਉਹਨਾਂ ਨੂੰ ਉੱਥੇ? ਦੱਸਿਆ ਨਾ ਹੋਊਗਾ ਉਹਨੇ ਆਪਣੇ ਮੁੰਡੇ ਨੂੰ ਵੀ ਮੇਰੇ ਨਾਲ ਇਦਾਂ ਕਰਕੇ ਗਈ ਆ।
ਜੇ ਮੈਂ ਬੋਲਦੀ ਤੇ ਮੈਂ ਕਿਹੜਾ ਏਡਾ ਬੜਾ ਵੱਡਾ ਗਲਤ ਫਿਰ ਹੋ
ਬੜਾ ਵੱਡਾ ਗਲਤ ਕਰ ਛੜੀ ਗੱਲ ਜਨਾਨੀਆਂ ਵਾਲੀ।
ਨਾਲੇ ਡੈਡੀ ਜੀ, ਕਾਲਜ ਵੀ ਉਹਨਾਂ ਨੇ ਨਾ ਤੁਹਾਡੇ ਮੂੰਹ ਨੂੰ ਹੀ ਪਾਇਆ ਸੀ, ਮੈਨੂੰ ਕੋਈ ਸ਼ੌਂਕ ਨਹੀਂ ਹੈਗਾ ਉਹਨਾਂ ਨੂੰ ਪਾਉਣ ਦਾ। ਕਾਲਜ ਪਾ ਕੇ ਤੇ ਮੈਨੂੰ ਆਂਹਦੇ ਸਾਰਾ ਘਰ ਦਾ ਕੰਮ ਕਰਕੇ ਤੇ ਫੇਰ ਜਾਇਆ ਕਰ। ਮੇਰੇ ਨਾਲ ਲੜਦੀ ਸੀ ਮੰਮੀ ਤੇ ਜੱਸ ਨੂੰ ਕੋਈ ਕੰਮ ਨਹੀਂ
ਆ ਤੇ ਫੇਰ ਤੇ ਫੇਰ
ਤੇ ਫਿਰ ਕੀ ਹੋ ਗਿਆ?
ਕਹਿੰਦੇ।
ਘਰਾਂ ਦੇ ਕੰਮ ਕਰਨੇ ਨਹੀਂ ਹੁੰਦੇ? ਜਦੋਂ ਤੂੰ ਨਹੀਂ ਵਿਆਹੀ ਗਈ ਉਦੋਂ ਕੌਣ ਕਰਦਾ ਸੀ?
ਮੇਰੀ ਗੱਲ ਸੁਣੋ, ਮੈਂ ਜੇ ਕਹਿੰਦੀ ਹਾਂ ਕੋਈ ਗੱਲ ਨਹੀਂ ਮੈਂ ਕਰ ਲੈਨੀ ਆ, ਤਾਂ ਵੀ ਆਂਦੇ ਸੀ ਕਿ ਨਹੀਂ, ਜਦੋਂ ਸਾਰੇ ਜਣੇ ਰੋਟੀ ਖਾਣਗੇ ਫੇਰ ਇਕੱਠੇ ਖਾਣੀ ਆ।
ਐਵੇਂ ਚਬੜ ਚਬੜ ਨਾ ਕਰੀ ਜਾ, ਵਰੀ ਜਾਨੀ ਆ।
ਗੱਲ ਸੁਣੋ,
ਐਦਾਂ ਹੀ ਉੱਥੇ ਬੋਲਣੀ ਹੋਣੀ ਉਹਨਾਂ ਦੇ ਅੱਗੇ।
ਉਹ ਕਿਸੇ ਦੀ ਵੀ ਸੁਣ ਲਓ।
ਠੀਕ ਆ, ਚਲੋ।
ਬਿਲਕੁਲ ਤੁਸੀਂ ਕਿਸੇ ਦੀ ਸੁਣਦੇ ਹੀ ਨਹੀਂ।
ਸੁਣੀ ਆ ਤੇਰੀ।
ਨਾਲੇ ਉਹ ਪੜ੍ਹਦੀ, ਨਾਲੇ ਉਹਨੂੰ ਕੰਮ ਡਾਉਂਦੇ, ਤੇ ਉਹ ਫਿਰ ਦੋ ਕੰਮ ਕਿੱਦਾਂ ਕਰਦੀ?
ਤੇ ਅੱਗ ਲਾਉਂਦੀ, ਕਹਿੰਦੀ ਮੈਂ ਨਹੀਂ ਪੜਨਾ। ਕਰਦੀ ਕੰਮ ਜਿੱਦਾਂ ਆਂਦੇ ਮੰਨਦੀ ਉਹਨਾਂ ਦੀ। ਸਾਰਾ ਕਸੂਰ ਤੇਰਾ ਸਾਰਾ, ਲੈ ਕੇ ਬਹਿ ਗਈ ਹੈ ਨਾ ਉਹਨੂੰ।
ਤੇ ਜੇ ਜੱਸ ਹੀ ਚੰਗੀ ਹੁੰਦੀ ਤੇ ਚੱਲ ਆਪ ਕਰ ਲੈਂਦੀ, ਇਹਨੂੰ ਨਾ ਡਾਉਂਦੀ ਬਹੁਤਾ ਤੇ।
ਜੱਸ ਚੰਗੀ ਹੁੰਦੀ ਹੈ ਤੇ ਤੁਸੀਂ ਦੋਵੇਂ ਜਿਹੜੀਆਂ ਮਰਜ਼ੀ ਕਰੀ ਜਾਓ ਆਪਣੀ।
ਉਹਦਾ ਹੀ ਤੇ ਮੰਮੀ ਸਾਰਾ ਕਸੂਰ ਆ, ਉਹੀ ਤੇ ਜਾ ਜਾ ਕੇ ਮੰਮੀ ਦੇ ਕੰਨ ਭਰਦੀ ਹੁੰਦੀ ਸੀ।
ਹੁਣ ਏਦਾਂ ਕਰੋ ਹਾਂ, ਇਹਨੂੰ ਤੇ ਕਢਾਤਾ ਵਾ ਉੱਥੋਂ, ਹੁਣ ਉਹਨੂੰ ਵੀ ਕਢਾ ਦੇ ਜਾ ਕੇ।
ਉਹ ਪਤਾ ਕਿੰਨੀ ਚਲਾਕ ਆ।
ਦੋਵਾਂ ਨੂੰ ਬਹਾਲ ਲੈ ਇੱਥੇ ਘਰ ਤੇ ਰੋਟੀਆਂ ਇੱਥੇ ਖਵਾਲੀ ਚੰਗਾ।
ਉਹ ਬੜੀ ਚਲਾਕ ਆ, ਤੁਹਾਡੇ ਸਾਹਮਣੇ ਹੋਰ ਵਾ ਤੇ ਉਹਨਾਂ ਦੇ ਸਾਹਮਣੇ ਹੋਰ ਵਾ।
ਜੇ ਕੁੜੀ ਨੂੰ ਕੋਈ ਲੈਣ ਨਾ ਆਇਆ ਉੱਥੋਂ, ਤੈਨੂੰ ਮੈਂ ਇੱਥੇ ਰਹਿਣ ਨਹੀਂ ਦੇਣਾ, ਤੈਨੂੰ ਵੀ ਮੈਂ ਕੱਢਣਾ ਤੇਰੇ ਪੇਕੇ। ਵੇਖੀ ਤੇਰਾ ਬਣਦਾ ਕੀ ਤੇਰਾ। ਮੈਂ ਇਹਨੂੰ ਉੱਥੇ ਕਹਿੰਦਾ ਰਿਹਾ ਆਪਣੀ ਜ਼ਬਾਨ ਨੂੰ ਫੰਦ ਦੇ, ਕਿੱਦਾਂ ਉਹਨਾਂ ਨਾਲ ਬੋਲਦੀ ਰਹੀ ਵੱਧ ਘੱਟ। ਰਿਸ਼ਤੇਦਾਰਾਂ ਨਾਲ ਏਦਾਂ ਕਰੀਦਾ?
ਵੇਖੀ ਜਾਂਦੀ ਠਾਹ ਨੂੰ ਹੁਣ। ਗੱਲ ਸੁਣ ਲੈ ਮੇਰੀ ਕੁੜੀਏ, ਤੈਨੂੰ ਮੈਂ ਦੱਸਿਆ ਹੀ ਉਹ। ਫੋਨ ਲਾ ਆਪਣੀ ਸੱਸ ਨੂੰ ਤੇ ਆਪਣੇ ਸੱਸ ਸਹੁਰੇ ਕੋਲੋਂ ਮਾਫੀ ਮੰਗ, ਤੇ ਜਿੱਦਾਂ ਮਰਜ਼ੀ ਵੀ ਹੁੰਦਾ ਨਾ ਕਰ ਕਰਾ ਕੇ, ਇੱਕ ਅੱਧੇ ਦਿਨ 'ਚ ਤਾਂ ਆਪਣੇ ਸਹੁਰੇ ਜਾ।
ਮੈਂ ਨਹੀਂ ਡੈਡੀ ਜੀ ਉਹਨਾਂ ਕੋਲੋਂ ਮਾਫੀ ਮੰਗਣੀ।
ਮੈਂ ਤੇਰੀਆਂ ਰਗਾਂ ਘੁੱਟ ਦੇਣੀਆਂ ਤੇਰੀਆਂ। ਮਾਫੀ ਨਹੀਂ ਮੰਗਣੀ ਇਹਨੇ।
ਜਵਾਨ ਨਿਆਣਿਆਂ ਦੇ ਹੱਥੀਂ ਥੋੜਾ ਪਈਦਾ ਵਾ।
ਨਾਲ ਤੂੰ ਵੀ ਮੰਗ ਉਹਨਾਂ ਕੋਲ ਮਾਫੀ।
ਤੁਸੀਂ ਬਥੇਰਾ ਉਹਨਾਂ ਦੇ ਅੱਗੇ ਮੁੱਚ ਮੁੱਚ ਕਰਦੇ, ਕੀ ਪਤਾ ਤਾਂ ਹੀ ਨਹੀਂ ਭੂਏ ਚੜ ਗਏ।
ਤੂੰ ਕੁੜੀ ਵਸਾਉਣੀ ਆ ਕਿ ਕੁੜੀ ਘਰ ਰੱਖਣੀ ਆ? ਦਿਮਾਗ ਨਾਲ ਸੋਚ ਆਪਣੇ ਨਾਲ ਥੋੜਾ ਬਹੁਤਾ। ਕਿਉਂ ਤੇਰੀ ਅਕਲ ਤੇ ਪਰਦਾ ਪੈ ਗਿਆ ਵਾ? ਲੋਕੀ ਕੁੜੀਆਂ ਵਿਆਹੁੰਦੇ ਆ ਵੀ ਕੁੜੀਆਂ ਆਪਣੇ ਸਹੁਰੇ ਰਹਿਣ, ਆਪਣੇ ਘਰ ਵਸਣ, ਰਾਜੀ ਖੁਸ਼ੀ ਆਉਣ, ਤੇ ਤੂੰ ਇਹਨੂੰ ਘਰ ਬਾਹਰ ਲਿਆ ਵਾ ਹੈ।
ਕੋਈ ਗੱਲ ਨਹੀਂ, ਕੋਈ ਨਾ ਕੋਈ ਮਸਲਾ ਹੱਲ ਕਰ ਲੈਨੇ ਆ। ਤੁਸੀਂ ਤੇ ਦੁਆਲੇ ਹੋ ਗਏ ਜੀ।
ਕਰਦੀ ਦਾ ਮਸਲਾ ਹੱਲ ਹੁਣ ਚੰਗਾ। ਜੇ ਕੁੜੀ ਨੂੰ ਨਾ ਨਾ ਖੜਿਆ ਰਹਿਣ, ਮੈਂ ਤੈਨੂੰ ਨਹੀਂ ਦੇਣਾ ਇੱਥੇ।
ਮੈਂ ਚੱਲਿਆ ਉਹਨਾਂ ਕੋਲ ਡਰ ਡਰ ਕੇ ਵੀ ਜੇ ਥੋੜਾ ਬਹੁਤਾ ਉਹਨਾਂ ਨੂੰ ਦਾਬਾ ਮਾਰੇ ਵੀ ਤੁਹਾਡੀ ਕੁੜੀ ਛੱਡ ਕੇ ਗਿਆ, ਅਸੀਂ ਤੁਹਾਡੇ ਕੋਲ ਵਿਆਹ ਦਾ ਖਰਚਾ ਲੈਣਾ, ਅਗਲੇ ਆਪੇ ਕੂਣ ਨਾ ਕਿਸੇ ਪਾਸੇ।
ਇਹੋ ਤੇ ਮੰਮੀ ਗੱਲ ਹੈ, ਇਹ ਮੈਨੂੰ ਆਪਣੀ ਧੀ ਸਮਝਦੇ ਨੇ ਨਾ। ਇਹਨਾਂ ਦੀ ਧੀ ਤੇ ਸਿਰਫ ਜੱਸ ਹੀ ਆ, ਉਹਦੇ ਗੁਣ ਗਾਉਂਦੇ ਰਹਿੰਦੇ। ਇੱਥੇ ਇਹ ਉਹਦੀਆਂ ਘੋੜੀਆਂ ਗਾਉਂਦੇ ਰਹਿੰਦੇ ਨੇ ਤੇ ਉੱਥੇ ਮੇਰੇ ਸਹੁਰੇ ਵਾਲੇ ਉਹਦੀਆਂ ਗਾਉਂਦੇ ਰਹਿੰਦੇ ਨੇ।
ਮੇਰੇ ਹਿਸਾਬ ਨਾਲ ਉਹ ਫੋਨ ਇਹਨੂੰ ਕਰਦੀ ਹੋਣੀ ਆ ਤੇ ਕੰਨ ਇਹਦੇ ਭਰੀ ਜਾਂਦੀ, ਤਾਂ ਹੀ ਇੰਨਾ ਭਖਿਆ ਰਹਿੰਦਾ ਵਾ ਕਿ।
ਉੱਥੇ ਮੰਮੀ ਮੇਰੇ ਸੱਸ ਦੇ ਵੀ ਕੰਨ ਉਹੀ ਭਰਦੀ ਏ। ਉਹ ਤੇ ਮੇਰੀ ਸੱਸ ਦੀ ਚੁੰਮਚੀ ਆ ਚੁੰਮਚੀ, ਜੋ ਕੁਝ ਨੇ ਨਿੱਕੀ ਨਿੱਕੀ ਗੱਲ ਜਾ ਕੇ ਉਹਦੇ ਕੰਨ ਵਿੱਚ ਦੱਸਦੀ ਏ ਤੇ ਉਹੋ ਜਿਹੀ ਉਹ ਮੇਰੇ ਨਾਲ ਆਣ ਕੇ ਲੜਨ ਲੱਗ ਪੈਂਦੀ, ਤੇ ਫਿਰ ਮੈਂ ਗਾੜੀ ਦੱਸ ਕਿੱਦਾਂ ਚੁੱਪ ਰਵਾਂ?
ਤੇ ਜੇ ਇਹੋ ਹੁੰਦੀ ਸਿਆਣੀ ਜੱਸ ਤੇ ਰਲ ਮਿਲ ਕੇ ਟਾਈਮ ਕੱਢੀ ਜਾਂਦੀਆਂ, ਪਰ ਉਹ ਮੀਣੀ ਆ, ਅੰਦਰ ਅੰਦਰੇ ਗੱਲਾਂ ਘੁੱਟੀ ਜਾਂਦੀ ਆ, ਗਾਂਹ ਲੋਕਾਂ ਦੇ ਕੰਨ ਭਰੀ ਜਾਂਦੀ।
ਇੱਕ ਬੰਨੇ ਕਹੀ ਜਾਂਦੀ ਮੈਂ ਤੇਰੀ ਭੈਣ ਆ, ਮੈਂ ਤੇਰਾ ਭਲਾ ਸੋਚਣ ਦੀ ਆ, ਮੇਰਾ ਭਲਾ ਸੋਚਿਆ ਜੇ।
ਕੋਈ ਗੱਲ ਨਹੀਂ, ਤੂੰ ਫਿਕਰ ਨਾ ਕਰ, ਐਡੀ ਵੀ ਨਹੀਂ ਗੱਲ ਹੈਗੀ। ਇਹਦੀ ਕਿਹੜੀ ਗੱਲ, ਬੋਲ ਬਾਲ ਕੇ ਚਲ ਗਿਆ, ਅਸੀਂ ਕਿਹੜੀ ਇਹਦੀ ਪਰਵਾਹ ਕਰਨ ਡਏ ਆ।
ਹਾਂ।
ਆਪੇ ਹਟ ਜਾਏਗਾ ਬੋਲ ਬਾਲ ਕੇ, ਆਪੇ ਉਹਨਾਂ ਨੇ ਆਉਣਾ ਆਪਣੀ ਲੋੜ ਨੂੰ।
ਪਰ ਮੰਮੀ ਮੇਰਾ ਨਹੀਂ ਜੇ ਕਸੂਰ ਹੈਗਾ ਕੋਈ ਵੀ। ਉਹ ਜਦੋਂ ਗਾੜੀਆਂ ਮੈਨੂੰ ਬੋਲਦੇ ਤੇ ਫਿਰ ਮੈਂ ਗਾੜੀ ਉਹਨਾਂ ਨੂੰ ਜਵਾਬ ਨਹੀਂ ਦੇਣਾ ਹੈਗਾ।
ਮੈਨੂੰ ਪਤਾ ਵਾ।
ਜੇ ਮੈਂ ਚੁੱਪ ਕਰਕੇ ਸੁਣੀ ਜਾਂਦੀ ਨਾ ਤੇ ਉਹਨਾਂ ਨੇ ਤੇ ਵਾਧੇ ਜਾਣਾ ਸੀ।
ਚੱਲ ਤੂੰ ਜਦੋਂ ਜੇ ਰੌਲੀ ਪਾਉਂਦਾ ਹੁੰਦਾ ਚੁੱਪ ਕੀਤੀ ਰਿਹਾ ਕਰ, ਆਪੇ ਇੱਕ ਦਿਨ ਰੌਲੀ ਪਾਏਗਾ, ਦੋ ਦਿਨ ਪਾਏਗਾ, ਆਪੇ ਨੇ ਹਟ ਜਾਣਾ ਵਾ। ਹੁਣ ਇਹਦੇ ਵਾਲੀ ਵੇਂਦੇ ਰਹੀਏ ਤੇ ਫਿਰ ਮੈਂ ਬਿਲਕੁਲ ਹੁਣ ਤੇਰੀ ਬੇਇੱਜ਼ਤੀ ਕਰਾਈ ਜਾਵਾਂ।
ਮੰਮੀ ਜਾਓ ਕੁਝ ਖਾਣ ਨੂੰ ਲਿਆਓ, ਮੈਨੂੰ ਤੇ ਭੁੱਖ ਲੱਗੀ ਏ।
ਲਿਆਉਣੀ ਆਪਣੀ ਧੀ ਵਾਸਤੇ ਕੰਬਲ ਲਿਆਦਾ ਨਹੀਂ ਦਿੱਤੇ?
ਨਹੀਂ ਨਹੀਂ, ਕੰਬਲ ਦੀ ਨਹੀਂ ਲੋੜ ਹੈਗੀ। ਮੰਮੀ ਆ ਜਿਹੜੀ ਮੇਰੇ ਸੁਣਦੇ ਨੇ, ਆ ਡੈਡੀ ਤੇ ਮੇਰੇ ਵੱਲ ਵੇਂਦੇ ਤੱਕ ਨਹੀਂ, ਇਹ ਤੇ ਸਮਝਦੇ ਸਾਰਾ ਕਸੂਰ ਹੀ ਮੇਰਾ ਵਾ।
ਸ਼ਦੈਣ ਜੀ ਲੜ ਕੇ ਚਲ ਗਈ ਆ, ਹੁਣ ਪਤਾ ਨਹੀਂ ਨਾਲ ਆਉਂਦੀ ਆ ਕਿ ਨਹੀਂ। ਪਿੰਦਰ ਚੰਗਾ ਹੋਵੇ ਨਾ, ਇਹਨੂੰ ਨਾਲ ਲੈ ਕੇ ਹੀ ਆਵੇ। ਜੇ ਕਿਤੇ ਉੱਥੇ ਰਹਿ ਪਈ ਤੇ ਗੱਲ ਵੱਧ ਜਾਣੀ ਆ ਫਿਰ। ਪਤਾ ਨਹੀਂ ਕੀ ਬਣਨਾ ਸਾਡੇ ਘਰ ਦਾ। ਆ ਗਿਆ ਪੁੱਤ?
ਹਾਂਜੀ ਮੰਮੀ।
ਅੱਛਾ, ਤੇ ਮੈਨੂੰ ਇਹ ਦੱਸ ਆਪ ਕਿੱਥੇ ਆ?
ਛੱਡ ਆਇਆ ਕਿ ਜਦੋਂ ਗਿਆ ਹੀ ਛੱਡਣ ਹਾਂ ਤੇ।
ਉਹੀ ਕੰਮ ਕੀਤਾ ਜਿਹਦਾ ਮੈਨੂੰ ਡਰ ਸੀਗਾ। ਕਿਉਂ ਛੱਡ ਕੇ ਆਇਆ ਵਾਂ?
ਮੰਮੀ ਉਹ ਕੰਮ ਹੀ ਕਿੱਦਾਂ ਦੇ ਕਰਦੀ ਸੀ।
ਵੇ ਜਿੱਦਾਂ ਦੇ ਮਰਜ਼ੀ ਕਰਦੀ ਸੀ, ਹੈ ਤੇ ਤੇਰੇ ਨਾਲ ਵਿਆਹੀ ਆ ਨਾ ਹੁਣ, ਏਦਾਂ ਛੱਡਿਆ ਗੁਜ਼ਾਰਾ ਹੋ ਜਾਊਗਾ?
ਪਰ ਮੰਮੀ ਇਦਾਂ ਕੰਮ ਕਿੰਨਾ ਕੁ ਚਿਰ ਚੱਲੂਗਾ?
ਹੱਦ ਕਰਦਾ ਪੁੱਤ ਤੂੰ, ਛੱਡ ਕੇ ਨਹੀਂ ਆਉਣਾ, ਗੱਲ ਵੱਧ ਜਾਣੀ ਹੁਣ।
ਉਹਨੂੰ ਤਾਂ ਮਾਸਾ ਅਕਲ ਨਹੀਂ ਹੈਗੀ।
ਉਹੋ ਜਿਹੀ ਉਹਦੀ ਮਾਂ ਹੈ।
ਅਕਲ ਤੇ ਪੁੱਤ ਚੱਲ ਦੂਰ ਦੀ ਗੱਲ, ਹੁਣ ਜਿਹੜਾ ਜੋ ਹੋ ਗਿਆ ਹੋ ਗਿਆ, ਠੀਕ ਵਾ ਨਾ? ਤੇ ਪਰ ਹੁਣ ਹਾਂ ਕੰਮ ਨਹੀਂ ਤੈਨੂੰ ਕਰਨਾ ਚਾਹੀਦਾ। ਇੱਥੇ ਘਰ ਰਹਿ ਕੇ ਉਹਨੂੰ ਸਮਝਾਉਂਦੇ ਹੈ, ਆਪੇ ਉਹਨੇ ਸਮਝ ਜਾਣਾ ਸੀ, ਕੋਈ ਗੱਲ ਨਹੀਂ।
ਉਹ ਮੰਮੀ, ਉਹ ਨਹੀਂ ਹੈਗੀ ਸਮਝਣ ਵਾਲੀ।
ਵੀ ਮੈਨੂੰ ਤੇ ਹੁਣ ਹੋਣ ਡਿਆ ਵਾ ਵੀ ਪਤਾ ਨਹੀਂ ਗੱਲ ਵੱਧ ਜਾਣੀ ਓ, ਐਵੇਂ ਕਿਤੇ ਉਹਦਾ ਮਾਂ ਪਿਓ ਹੋਰ ਕੋਈ ਗੱਲ ਨਾ ਕਰੇ ਵੀ ਇੱਥੇ ਸੁੱਟ ਗਿਆ ਵਾ ਹੈ, ਕਿਤੇ ਕੱਲ ਨੂੰ ਜੇ ਕੇਸ ਕਰਤਾ ਉਹਨਾਂ ਸਾਡੇ ਤੇ, ਤੇ ਫਿਰ ਕੀ ਕਰਾਂਗੇ?
ਉਹ ਕੋਈ ਨਹੀਂ, ਕਰਦੇ ਤੇ ਕਰ ਦੇਣਾ। ਮੈਂ ਉਹਦੇ ਪਿਓ ਨੂੰ ਕਹਿ ਆਵਾਂ, ਮੈਂ ਜੇ ਸਮਝ ਜੇਗੀ ਛੱਡ ਜਿਓ, ਜੇ ਨਹੀਂ ਤਾਂ ਮੈਂ ਰੱਖਿਓ ਇਹਨੂੰ ਇੱਥੇ ਹੀ।
ਸਿੱਧਾ ਹੀ ਕਹਿਤਾ ਤੂੰ?
ਤੇ ਹੋਰ, ਉਹ ਮੰਮੀ ਉਹਦੀ ਤਾਂ ਮੇਰੇ ਹੁੰਦਿਆਂ ਨਹੀਂ ਬਖਸ਼ਣ ਡਈ।
ਵੀ ਪਿਓ ਤੇ ਉਹਦਾ ਵਿਚਾਰਾ ਚੰਗਾ ਭਲਾ ਮਾਨਸ ਵਾ, ਕਸੂਰ ਤੇ ਸਾਰਾ ਉਹਦੀ ਮਾਂ ਦਾ ਵਾ ਹੈ, ਜਿਹਨੇ ਪੱਟੀਆਂ ਪੜ੍ਹਾ ਪੜ੍ਹਾ ਕੇ ਤੇ ਇੱਥੋਂ ਤੱਕ ਲੈ ਆਂਦੀ ਆ।
ਮੈਂ ਉਦਾਂ ਕਹਿਤਾ ਸੀ ਮੂੰਹ ਤੇ ਹੀ, ਮੈਂ ਕਸੂਰ ਸਾਰਾ ਤੁਹਾਡਾ ਹੀ ਹੈ।
ਦੱਸ, ਚੱਲ ਤੂੰ ਕਾਹਨੂੰ ਮੂੰਹ ਤੇ ਕਹਿਣਾ ਸੀ ਕੁਛ, ਫਿਰ ਵੀ ਚੱਲ ਮਾਂ ਲੱਗਦੀ ਆ ਪੁੱਤ, ਮੇਰੇ ਸੰਸਕਾਰ ਇਦਾਂ ਦੇ ਨਹੀਂਗੇ, ਠੀਕ ਆ ਨਾ?
ਪਰ ਮੰਮੀ, ਸਾਡੇ ਘਰ 'ਚ ਇਦਾਂ ਦਾ ਕਦੀ ਕੰਮ ਹੋਇਆ ਹੀ ਨਹੀਂ।
ਪੁੱਤ, ਅਸੀਂ ਤੇ ਵੇਖਿਆ ਸੁਣਿਆ ਨਹੀਂ ਕਦੀ ਹੈ, ਦੂਰ ਦੂਰ ਸੁਣੀਦਾ ਹੁੰਦਾ ਸੀ ਵੀ ਲੋਕਾਂ ਦੇ ਘਰ 'ਚ ਕਪੱਤ ਪੈਂਦੇ ਆ, ਤੇ ਮੈਂ ਤੇ ਇਹੋ ਹੱਥ ਜੋੜਦੀ ਹੁੰਦੀ ਸੀ ਵੀ ਮੇਰੇ ਘਰ 'ਚ ਨਾ ਕਦੀ ਕਪੱਤ ਨਾ ਪਵੇ, ਮੇਰੀਆਂ ਨੌਵਾਂ ਰਲ ਮਿਲ ਕੇ ਰਹਿਣ ਤੇ ਮੇਰੇ ਪੁੱਤ ਸਦਾ ਹੀ ਇਕੱਠੇ ਰਹਿਣ। ਪਰ ਪਤਾ ਨਹੀਂ ਕੀ ਬਣ ਗਿਆ ਇਹ, ਮੈਂ ਤੇ ਕਦੀ ਸੋਚਿਆ ਵੀ ਨਹੀਂ ਪੁੱਤ ਵੀ ਇਦਾਂ ਹੋਊਗਾ।
ਪਿਓ ਉਹਦਾ ਤਰਲੇ ਮਾਰਦਾ ਸੀ, ਇਹ ਬਹਿ ਜਾ, ਚਾਹ ਪੀ ਕੇ ਜਾਈਂ। ਮੈਂ ਕਿਹਾ ਵੀ ਨਹੀਂ, ਉਦਾਂ ਭਾਵੇਂ ਖਲੋ ਜਾਂਦਾ, ਪਰ ਮੰਮੀ ਉਹ ਗੱਲਾਂ ਨਹੀਂ ਚੰਗੀਆਂ ਕਰਦੀ ਉਹਦੀ ਮਾਂ।
ਪਤਾ ਕੀ ਗੱਲ ਆ ਪੁੱਤ, ਉਹਦਾ ਪਿਓ ਬੜਾ ਭਲਾ ਮਾਨਸ, ਉਹ ਤੇ ਮੈਨੂੰ ਤਰਸ ਆਉਂਦਾ ਵਾ। ਹੈਂ, ਤੇ ਕੀ ਕਰੀਏ ਹੁਣ?
ਕੋਈ ਨਹੀਂ ਮੰਮੀ, ਵੇਖੀ ਜਾਏਗਾ ਹੁਣ ਕੀ ਬਣਨਾ।
ਪੁੱਤ, ਤੂੰ ਤੇ ਉਹਨੂੰ ਛੱਡ ਆਇਆ ਵਾ ਤੇ ਫਾਹ ਪੈ ਗਿਆ ਮੇਰੇ ਗਲ 'ਚ। ਤੇਰੇ ਪਿਓ ਨੇ ਆਣ ਕੇ ਮੈਨੂੰ ਪੁੱਛਣਾ ਵਾ ਵੀ ਨਵ ਆਈ ਨੀ ਗੀ, ਤੇ ਮੈਂ ਕੀ ਜਵਾਬ ਦਊਂਗੀ ਹੁਣ?
ਮੰਮੀ, ਸੱਚ ਸੱਚ ਦੱਸ ਦਿਓ, ਕਹਿਣਾ ਕੀ ਹੈ ਤੁਸੀਂ ਇਹਨਾਂ ਨੂੰ?
ਅੱਜ ਕੀ ਗੱਲ ਹੋਈ ਆ? ਆਈ ਨਹੀਂ ਨਵ ਨਾਲ?
ਭਾਬੀ, ਇੱਕ ਗੱਲ ਦੱਸਾਂ ਤੁਹਾਨੂੰ, ਗੁੱਸਾ ਨਾ ਕਰਿਓ।
ਨਹੀਂ ਨਹੀਂ।
ਤੁਹਾਡੀ ਮੰਮੀ ਨੂੰ ਨਾ ਮਾਸਾ ਨਹੀਂ ਗੱਲ ਹੈਗੀ, ਕਿਸੇ ਨਾਲ ਕਿੱਦਾਂ ਗੱਲ ਕਰਨੀ ਹੈ। ਜਾਂ ਮੇਰੀ ਇੰਨੀ ਬੇਇੱਜ਼ਤੀ ਕੀਤੀ ਉਹਨਾਂ ਨੇ ਤੇ ਤੁਸੀਂ ਆਖਦੇ ਵੀ ਛੱਡ ਆਏ ਹੋ, ਲੈ ਕੇ ਨਹੀਂ ਆਏ।
ਜੱਸ ਪੁੱਤ, ਵੇਖ ਲਾ ਹੁਣ, ਕਮ ਸੇ ਕਮ ਤੇਰੀ ਮੰਮੀ ਨੂੰ ਇੰਨਾ ਤਾਂ ਹੋਣਾ ਚਾਹੀਦਾ ਸੀ ਨਾ ਵੀ ਮੇਰਾ ਜਵਾਈ ਭਾਈ, ਮੈਂ ਕਿੱਦਾਂ ਗੱਲ ਕਰਨੀ ਆ, ਹੈਂ?
ਉਹੀ ਤਾਂ ਗੱਲ ਆ ਮੰਮੀ, ਦੇਖ ਲਓ ਹੁਣ ਮੇਰੀ ਵੀ ਤਾਂ ਕਿੰਨੀ ਬੇਇੱਜ਼ਤੀ ਕਰਾਈ ਹੈ ਨਾਲ। ਗੱਲ ਤਾਂ ਵਿੱਚ ਮੈਨੂੰ ਵੀ ਤਾਂ ਲੱਗਦੀ ਆ ਨਾ ਕਿ ਮੇਰੀ ਮੰਮੀ ਆ, ਪਰ ਗੱਲ ਇਹ ਆ ਵਿੱਚੋਂ ਕਿ ਉਹ ਸਮਝਦੇ ਹੀ ਨਹੀਂ ਹੈਗੇ, ਉਹਨਾਂ ਨੂੰ ਪਤਾ ਹੀ ਨਹੀਂ ਹੈਗਾ ਵੀ ਸਾਡੀਆਂ ਮੇਰੀਆਂ ਧੀਆਂ ਦਾ ਘਰ ਖਰਾਬ ਹੋ ਜਾਣਾ ਮੈਂ ਬੋਲ ਕੇ।
ਚੱਲ ਪੁੱਤ। ਪੁੱਤ, ਤੇਰੇ ਕਿਹੜੇ ਵੱਸ ਦੀ ਗੱਲ ਵਾ, ਹੈਂ? ਤੂੰ ਤੇ ਬਥੇਰੀ ਕੋਸ਼ਿਸ਼ ਕੀਤੀ ਨਵ ਨੂੰ ਸਮਝਾਉਣ ਦੀ ਵੀ ਏਦਾਂ ਘਰ ਵਸਦਾ ਨਹੀਂ ਹੁੰਦਾ, ਉੱਜੜ ਜਾਂਦਾ ਹੁੰਦਾ, ਪਰ ਉਹਦੇ ਖਾਨੇ 'ਚ ਗੱਲ ਨਹੀਂ ਪੈਂਦੀ। ਉਹਨੂੰ ਜਿਹੜੀ ਮਗਰੋਂ ਚੁੱਕਣਾ ਮਿਲਦੀ ਸੀ ਨਾ, ਉਹਨੇ ਤੇ ਉਹਦੀ ਜੜ੍ਹਾਂ ਵੱਢ ਕੇ ਰੱਖਤੀਆਂ। ਤੇ ਅੱਜ ਬਹਿ ਗਈ ਨਾ ਘਰ।
ਪਰ ਹੁਣ ਕੀ ਕਰੀਏ? ਉਹੀ ਤਾਂ, ਇਸੇ ਗੱਲ ਦਾ ਤਾਂ ਡਰ ਸੀਗਾ ਵੀ ਕਿਤੇ ਆਪਣਾ ਘਰ ਖਰਾਬ ਕਰਕੇ ਨਾ ਬਹਿ ਜੇ, ਤੇ ਹੁਣ ਜੇ ਚਲ ਗਈ ਹੈ ਤਾਂ ਹੁਣ ਕੀ ਕਰੀਏ? ਹੁਣ ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਜੇ ਅਕਲ ਵਾਲੀ ਹੁੰਦੀ ਤੇ ਪਿਆਰ ਨਾਲ ਬਹਿੰਦੀ, ਹੈਂ? ਜਵਾਈ ਹੀਗਾ, ਪਿਆਰ ਨਾਲ ਬਿਠਾਲਦੀ, ਚਾਹ ਪਾਣੀ ਪਿਆਲਦੀ ਵੀ ਚੱਲ ਜੇ ਕੋਈ ਗਲਤੀ ਹੋ ਵੀ ਗਈ ਆ ਤੇ ਚੱਲ ਕੋਈ ਗੱਲ ਨਹੀਂ, ਹੈਂ? ਹੁਣ ਧੀ ਘਰ ਜਾ ਕੇ ਬਹਿ ਗਈ ਆ, ਲੋਕਾਂ ਗੱਲਾਂ ਨਹੀਂ ਕਰਨੀਆਂ ਆਂਢ ਗੁਆਂਢ ਨੇ?
ਠੀਕ ਆ ਨਾ?
ਉਹੀ ਤਾਂ ਗੱਲ, ਉਹਨਾਂ ਨੇ ਮੇਰੇ ਤੇ ਕੀ ਸਕੇ ਹੋਣਾ ਹੈਗਾ, ਆਪਣੀ ਧੀ ਦਾ ਹੀ ਘਰ ਹੀ ਉਜਾੜ ਕੇ ਬਹਿ ਗਏ ਆ। ਨਵ ਦਾ ਘਰ ਵੀ ਨਹੀਂ ਬਸਣ ਦਿੱਤਾ ਉਹਨਾਂ ਨੇ ਤਾਂ, ਦੇਖ ਲਓ।
ਹੁਣ ਪਿੰਦਰ ਵਾ ਨਾ, ਮੈਨੂੰ ਗੱਲ ਨਹੀਂ ਕਰਨ ਦੇਣ ਡਿਆ।
ਉਹੀ ਤਾਂ।
ਉਹ ਹੈ ਵੀ ਸੱਚਾ ਵਾ, ਜਿੰਨੇ ਉਮਰ ਕੱਟਣੀ ਉਹਦੇ ਨਾਲ, ਜੇ ਸਾਰੀ ਉਮਰ ਇਦਾਂ ਹੀ ਹੁੰਦਾ ਰਿਹਾ ਤੇ ਵਿਚਾਰਾ ਕਿੱਦਾਂ ਰਹੂਗਾ ਇਹਦੇ ਨਾਲ?
ਮੰਮੀ, ਉਦੋਂ ਅਸੀਂ ਗਏ ਸੀ ਨਾ, ਪਰਮ ਦੇ ਸਾਹਮਣੇ ਵੀ ਕਿੱਦਾਂ ਬੋਲਣ ਡਏ ਸੀਗੇ। ਉਹਨਾਂ ਨੇ ਪਰਮ ਦੀ ਵੀ ਸ਼ਰਮ ਨਹੀਂ ਸੀ ਕਰਨੀ ਤੇ ਇਹਨਾਂ ਦੀ ਕੀ ਕਰਨੀ ਸੀਗੀ, ਲਾ ਲਓ।
ਚੱਲ ਤੇਰਾ ਤੇ ਮੈਂ ਮੰਨਿਆ ਵੀ ਤੇਰਾ ਰਿਸ਼ਤਾ ਹੀ ਇਦਾਂ ਦਾ ਵਾ, ਤੇਰੇ ਨਾਲ ਤੇ ਇਦਾਂ ਕਰਦੀ ਕਰਦੀ ਆ, ਪਰ ਉਹਨੂੰ ਹੁਣ ਕਿੰਨਾ ਕੁ ਚਿਰ ਘਰ ਬਿਠਾ ਕੇ ਰੱਖੂਗੀ, ਹੈ? ਉਹਦਾ ਘਰ ਵੀ ਨੀ ਵਸਣ ਦਿੱਤਾ। ਵੀ ਤੂੰ ਉਹਨੂੰ ਨਾਲ ਘੱਲ, ਵੀ ਪੁੱਤ ਨਾਲ ਲੈ ਕੇ ਜਾ, ਹੈ? ਸਿਆਣਪ ਤੇ ਇਹਦੇ ਵਿੱਚ ਹੀ ਨਾ।
ਹੁਣ ਡੈਡੀ ਨੇ ਵੀ ਇੰਨੀ ਟੈਨਸ਼ਨ ਲੈਣੀ ਆ ਕਿ ਘਰ ਆਣ ਕੇ ਬਹਿ ਗਈ ਆ ਇਹ।
ਪਿੰਦਰ ਦੱਸਣ ਡਿਆ ਸੀ, ਆਂਦਾ ਵੀ ਡੈਡੀ ਤੇ ਵਿਚਾਰਾ ਤਰਲੇ ਮਾਰਨ ਡਿਆ ਸੀਗਾ ਵੀ ਪੁੱਤ ਨਾਲ ਲੈ ਕੇ ਜਾਵੀਂ।
ਹਾਂ, ਮੈਂ ਫੋਨ ਕੀਤਾ ਸੀ ਦੋ ਤਿੰਨ ਵਾਰੀ, ਉਹਨਾਂ ਨੇ ਚੱਕਿਆ ਨਹੀਂ ਅੱਗੇ ਫੋਨ।
ਅੱਛਾ।
ਪਤਾ ਨਹੀਂ ਹੁਣ ਕੀ ਗੱਲ ਹੋਈ ਹੋਣੀ ਆ ਉੱਥੇ ਵੀ।
ਚੱਲ
ਹੁਣ ਮੰਮੀ ਨੇ ਲੜੀ ਜਾਣਾ ਡੈਡੀ ਦੇ ਨਾਲ।
ਹਾਂ।
ਤੇ ਡੈਡੀ ਨੇ ਫਿਰ ਟੈਨਸ਼ਨ ਲੈਣੀ ਆ।
ਮੇਰੀ ਗੱਲ ਸੁਣ, ਤੂੰ ਹੁਣ ਫੋਨ ਕਰ ਆਪਣੇ ਡੈਡੀ ਨੂੰ, ਚੰਗਾ? ਤੇ ਪਿਆਰ ਨਾਲ ਗੱਲ ਕਰੀਂ ਵੀ ਕੋਈ ਗੱਲ ਨਹੀਂ ਡੈਡੀ ਜੀ, ਇੱਥੇ ਸਾਰੇ ਸਹਿਮਤ ਵਾ, ਨਵ ਨੇ ਆ ਜਾਣਾ ਫੇਰ ਇੱਥੇ, ਤੁਸੀਂ ਟੈਨਸ਼ਨ ਨਾ ਲੈ ਜਾਇਓ ਕੋਈ ਵੀ। ਤੇ ਪੁੱਤ ਹੁਣ ਤੂੰ ਸਿਆਣੀ ਬਣ ਕੇ ਨਾ, ਤੂੰ ਕਿਸੇ ਤਰ੍ਹਾਂ ਇਹ ਗੱਲ ਦਾ ਹੱਲ ਕੱਢ, ਠੀਕ ਆ ਨਾ?
ਕੋਈ ਨਹੀਂ ਮੰਮੀ, ਹੁਣ ਇਹੀ ਆ ਕਿ ਮੈਂ ਉੱਥੇ ਜਾ ਕੇ ਤੇ ਫਿਰ ਉਹਨਾਂ ਨੂੰ ਸਮਝਾਉਣੀ ਆ। ਸਮਝਣੀ ਤਾਂ ਹੈ ਨਹੀਂ, ਮੈਨੂੰ ਪਤਾ ਮੰਮੀ ਨੇ ਗੱਲ, ਉਲਟਾ ਉਹਨਾਂ ਨੇ ਮੇਰੇ ਗਲ ਹੀ ਪੈਣਾ ਵਾ। ਪਰ ਇਹ ਆ ਕਿ ਚਲੋ ਡੈਡੀ ਦੇ ਹੁੰਦਿਆਂ ਜਾਂਦੇ ਆ ਤੇ ਡੈਡੀ ਨੂੰ ਸਮਝਾਉਂਦੇ ਆ ਸਾਰੀ ਗੱਲ, ਕੀ ਪਤਾ ਪੱਲੇ ਪੈ ਜਾਵੇ ਉਹਦੇ।
ਪਤਾ ਕੀ ਆ, ਕੋਸ਼ਿਸ਼ ਕਰਨੀ ਚਾਹੀਦੀ ਹੈ।
ਹਾਂਜੀ।
ਠੀਕ ਆ ਨਾ? ਜੇ ਅਸੀਂ ਚੁੱਪ ਕਰਕੇ ਘਰ ਬੈਠੇ ਰਹੇ ਨਾ, ਇਹ ਤੇ ਰਿਸ਼ਤਾ ਵਿਗੜਦਾ ਹੀ ਜਾਣਾ ਦਿਨੋਂ ਦਿਨ।
ਉਹੀ ਤਾਂ ਗੱਲ ਆ, ਘਰ ਹੀ ਖਰਾਬ ਹੋਣਾ ਵਾ ਇਦਾਂ।
ਤੇ ਇਦਾਂ ਕਰ ਮੇਰਾ ਪੁੱਤ, ਆਪਣੇ ਡੈਡੀ ਨੂੰ ਫੋਨ ਤੇ ਕਰ ਇੱਕ ਵਾਰੀ।
ਚਲੋ ਮੈਂ ਕਰਦੀ ਆ, ਫਿਰ ਤੁਹਾਨੂੰ ਦੱਸ।
ਸਮਝਾ ਦੇ ਫਿਰ ਧੀ ਚੰਗੀ ਤਰ੍ਹਾਂ। ਹਾਏ ਹਾਏ, ਮੈਂ ਕੀ ਕਰਾਂ? ਜਿਹੜੀ ਗੱਲੋਂ ਮੈਂ ਡਰਦੀ ਸੀ ਨਾ, ਉਹੀ ਕੰਮ ਹੋ ਗਿਆ। ਸੱਚੀ ਗੱਲ ਆ, ਮੈਂ ਤਾਂ ਦੂਰ ਦੂਰ ਸੁਣਦੀ ਹੁੰਦੀ ਸੀਗੀ। ਕੀ ਕਰਾਂ ਹੁਣ ਮੈਂ? ਮੈਨੂੰ ਤਾਂ ਕੁਛ ਸਮਝ ਨਹੀਂ ਆਉਣ ਡਈ।
ਇਦਾਂ ਕਰਦੀ, ਫੋਨ ਲਾ ਹੀ ਲੈਨੀ ਆ, ਪੁੱਛਦੀ ਆ ਕੀ ਹੋਇਆ ਵਾ ਉੱਥੇ, ਡੈਡੀ ਨਾਲ ਕਰਦੀ ਆ ਗੱਲ।
ਜੱਸ।
ਹਾਂਜੀ।
ਕੀ ਲੱਗੀ ਕਰਨ?
ਕੁਛ ਨਹੀਂ, ਮੈਂ ਡੈਡੀ ਨੂੰ ਫੋਨ ਲਾਉਣ ਲੱਗੀ ਕਿ ਉਹ ਭਾਜੀ ਪਿੰਦਰ ਆ ਨਾ ਛੱਡ ਆਏ ਨਵ ਨੂੰ ਉੱਥੇ ਹੀ।
ਤੂੰ ਨਾ ਹੱਲੇ ਫੋਨ ਲਾ, ਠੀਕ ਆ ਨਾ? ਉੱਥੇ ਤੇ ਕੰਮ ਗਰਮ ਹੋਇਆ ਹੋਣਾ ਪੂਰਾ।
ਪਰ ਫੋਨ ਤਾਂ ਲਾਉਣਾ ਹੀ ਪੈਣਾ ਵਾ ਨਾ, ਹੁਣ ਕੀ ਕਰੀਏ ਫਿਰ?
ਤੂੰ ਸਮਝਦੀ ਨਹੀਂ ਆ ਗੱਲ ਜੱਸ ਮੇਰੀ, ਸਾਰੀ ਗੱਲ ਤੇਰੇ ਤੇ ਆ ਜਾਣੀ ਆ ਬਾਅਦ ਚੋਂ ਫੇਰ, ਠੀਕ ਆ ਨਾ?
ਤੇ ਫਿਰ ਹੁਣ ਕੀ ਕਰਾਂ? ਮੰਮੀ ਤਾਂ ਮੈਨੂੰ ਕਹਿਣ ਡਏ ਫੋਨ ਲਾ ਕੇ ਦੇਖਦਾ।
ਨਹੀਂ ਨਹੀਂ, ਤੂੰ ਨਾ ਲਾ ਹਲੇ ਫੋਨ। ਮੇਰੀ ਗੱਲ ਸੁਣ, ਉੱਥੇ ਜਾਂਦੇ ਆ, ਇੱਕ ਅੱਧਾ ਦਿਨ ਵੇਖ ਲੈਨੇ ਕੀ ਬਣਦਾ ਵਾ, ਠੀਕ ਆ? ਤੇ ਪਿੰਦਰ ਨੂੰ ਵੀ ਸਮਝਾਵਾਂਗੇ।
ਪਰ ਪਰਮ, ਮੈਨੂੰ ਤਾਂ ਡਰ ਹੀ ਲੱਗਦਾ ਵਾ, ਜਿੱਦਾਂ ਉਹ ਭਾਜੀ ਉਹਨੂੰ ਛੱਡ ਕੇ ਆਏ, ਜਿੱਦਾਂ ਉਹ ਕਹਿਣ ਡੇ ਨਾ ਹੁਣ ਨਹੀਂ ਲੈ ਕੇ ਆਉਣਾ ਉਹਨੂੰ, ਤੇ ਮੈਂ ਰਹਿਣਾ ਨਹੀਂ ਇਹਦੇ ਨਾਲ, ਇਹ ਨਾ ਹੋਵੇ ਇਹਨਾਂ ਦੀ ਤਲਾਕ ਤੱਕ ਗੱਲ ਪਹੁੰਚ ਜੇ। ਇਦਾਂ ਹੀ ਹੁੰਦੀ ਆ ਹਰ ਵਾਰੀ ਫਿਰ।
ਨਹੀਂ ਪਹੁੰਚਦੀ ਗੱਲ, ਪਰ ਉਹਨੂੰ ਸਬਕ ਤੇ ਸਿਖਾਉਣਾ ਚਾਹੀਦਾ ਨਾ। ਕਿਹੜੀਆਂ ਗੱਲਾਂ ਕਰਦੀ ਆ ਤੂੰ?
ਸਬਕ ਉਹਨੂੰ ਕਿੱਥੇ ਆਉਣਾ ਵਾ, ਤੁਹਾਨੂੰ ਪਤਾ ਵਾ। ਭਾਜੀ ਕਹਿਣ ਡਏ ਕਿ ਮੰਮੀ ਉੱਥੇ ਵੀ ਉਹਨੂੰ ਵੀ ਬੋਲਣ ਡਏ ਬਹੁਤ ਜ਼ਿਆਦਾ।
ਤੇ ਬੋਲਣਾ ਹੀ ਆ, ਫਿਰ ਕੀ ਕਰਨਗੇ? ਇਸੇ ਕਰਕੇ ਮੈਂ ਤੈਨੂੰ ਕਹਿੰਦਾ, ਤੇਰੇ ਤੇ ਆ ਜਾਣੀ ਗੱਲ ਸਾਰੀ ਕਿ ਇਹਨੇ ਚੁੱਕਿਆ ਹੋਣਾ ਵਾ ਪਿੰਦਰ ਨੂੰ ਤੇ ਪਿੰਦਰ ਚੁੱਪ ਕਰਕੇ ਇੱਧਰ ਲੈ ਆਇਆ ਕੁੜੀ ਨੂੰ।
ਇਹ ਤਾਂ ਗੱਲ ਹੋ ਗਈ ਆ, ਉੱਥੇ ਪਹਿਲਾਂ ਹੀ ਹੋ ਗਈ ਆ। ਉਹ ਤਾਂ ਉਹਨਾਂ ਨੇ ਕਹਿ ਵੀ ਦਿੱਤਾ ਵਾ, ਪਿੰਦਰ ਭਾਜੀ ਨੂੰ ਵੀ ਨਹੀਂ ਬੋਲਣੋਂ ਹਟਣ ਡੇ ਹੈਗੇ। ਪਰ ਹੁਣ ਚਲੋ ਜੇ ਤੁਸੀਂ ਕਹਿੰਦੇ ਆ ਮੈਂ ਫੋਨ ਨਹੀਂ ਕਰਦੀ, ਇਦਾਂ ਕਰਾਂਗੇ ਨਾ, ਇੱਕ ਅੱਜ ਦੇਖ ਲੈਂਦੇ ਆ ਕੀ ਹੁੰਦਾ ਵਾ। ਇੱਕ ਵਾਰੀ ਮੈਂ ਰਾਤ ਨੂੰ ਡੈਡੀ ਨੂੰ ਆਪਣੇ ਤੌਰ ਤੇ ਫੋਨ ਲਾ ਕੇ ਦੇਖੂੰਗੀ ਵੀ ਕੀ ਗੱਲਬਾਤ ਆ, ਨਹੀਂ ਤਾਂ ਫਿਰ ਕੱਲ ਨੂੰ ਜਾ ਆਵਾਂਗੇ।
ਕੋਈ ਗੱਲ ਨਹੀਂ।
ਮੰਮੀ ਨੂੰ ਲੈ ਜਾਂਗੇ ਨਾਲ।
ਹਾਂ, ਨਾਲ ਮੰਮੀ ਨੂੰ ਲੈ ਜਾਂਗੇ। ਕੋਈ ਗੱਲ ਨਹੀਂ, ਕਿਤੇ ਨਹੀਂ ਕੰਮ ਵਿਗੜਦਾ ਤੇ ਚੁੱਪ ਕਰਕੇ ਹੋ ਆਵਾਂਗੇ ਉੱਥੇ, ਠੀਕ ਆ?
ਆਹੋ, ਫਿਰ ਇਦਾਂ ਹੀ ਆ, ਹੁਣ ਇਦਾਂ ਥੋੜੀ ਆ ਕਿ ਘਰ ਖਰਾਬ ਕਰ ਦੇਣਾ ਵਾ।
ਪਰ ਇਦਾਂ ਸਾਡੀ ਬੇਇੱਜ਼ਤੀ ਹੁੰਦੀ ਹੈ ਨਾ, ਰੋਜ਼ ਰੋਜ਼ ਲੜਾਈ ਵਾਲਾ ਕੰਮ
ਬੇਇੱਜ਼ਤੀ ਤਾਂ ਹੁੰਦੀ ਆ। ਭਾਜੀ ਆਉਂਦੇ ਮੈਨੂੰ ਕਹਿਣ ਡਏ ਕਿ ਤੁਹਾਡੀ ਮੰਮੀ ਨੂੰ ਬੋਲਣ ਦੀ ਬਿਲਕੁਲ ਅਕਲ ਨਹੀਂ ਹੈਗੀ।
ਉਹਨੂੰ ਕਹਿ ਕੀ ਦੱਸੀਏ ਤੈਨੂੰ, ਸਾਡੇ ਨਾਲ ਤਾਂ ਪਹਿਲਾਂ ਗੱਲਾਂ ਇਹ ਹੋ ਹਟੀਆਂ।
ਚਲੋ ਹੁਣ ਮੇਰੀ ਵੀ ਗਲਤੀ ਆ, ਮੈਨੂੰ ਪਹਿਲਾਂ ਦੱਸਣਾ ਚਾਹੀਦਾ ਸੀ ਸਾਰਾ ਕੁਝ।
ਚੱਲ ਕੋਈ ਗੱਲ ਨੀ, ਟੈਨਸ਼ਨ ਨਾ ਲੈ, ਰੋਟੀ ਲੈ ਕੇ ਆ।
ਚਲੋ ਮੈਂ ਲਿਆਉਣੀ ਆ ਫਿਰ।
ਹਾਏ ਹਾਏ, ਤੁਰੇ ਆਉਣ ਡੇ, ਮੈਨੂੰ ਹੁਣ ਆਣ ਕੇ ਪੁੱਛਣਾ ਵਾ ਵੀ ਨਵ ਆ ਗਈ ਤੇ ਕੀ ਕਹੂੰਗੀ ਮੈਂ। ਆ ਗਏ ਜੇ?
ਆ ਗਏ, ਆ ਗਏ।
ਵੇਖ ਆਏ ਬੰਬੀ ਚੱਲਦੀ ਆ?
ਹਾਂ, ਵੇਖ ਆਏ। ਨਿਆਣੇ ਆਏ ਕਿ ਨਹੀਂ?
ਆ ਜਾਓ, ਅੰਦਰ ਜਾ ਕੇ ਦੱਸਣੀ ਆ।
ਚੱਲ ਠੀਕ।
ਇੱਧਰ ਆਓ।
ਹਾਂ, ਦੱਸ।
ਦੱਸਣਾ ਦੁੱਸਣਾ ਮੈਂ ਕੀ ਆ?
ਹਾਂ।
ਪਿੰਦਰ ਤੇ ਇੰਨੇ ਗੁੱਸੇ ਵਿੱਚ ਵਾ ਨਾ, ਨਵ ਨੂੰ ਤੇ ਪੇਕੇ ਛੱਡ ਆਇਆ ਵਾ।
ਦੱਸ ਯਾਰ, ਇਹ ਕਿੱਦਾਂ ਦੀ ਗੱਲ ਹੋਈ ਪੇਕੇ ਛੱਡਣ ਵਾਲੀ?
ਕਿੱਦਾਂ ਦੀ ਗੱਲ ਵਾ? ਨਵ ਦੀ ਜ਼ੁਬਾਨ ਬੜੀ ਆ, ਜਾਣ ਹੀ ਦਓ ਤੁਸੀਂ, ਕਿੰਨਾ ਕੁਛ ਬੋਲਦੀ ਆ ਉਹ। ਉਹਨੂੰ ਤੇ ਮਾਸਾ ਅਕਲ ਨਹੀਂ ਕਿ ਮੈਂ ਕਿੱਦਾਂ ਕੂਣਾ ਵਾ, ਵੱਡੇ ਛੋਟੇ ਦਾ ਲਿਹਾਜ਼ ਹੈ ਨਹੀਂਗਾ ਉਹਨੂੰ।
ਉਹ ਮੇਰੀ ਗੱਲ ਸੁਣ, ਅਸੀਂ ਕਿਹੜੇ ਦੋਵੇਂ ਜੀ ਲੜਦੇ ਨੇ ਤੇ ਤੈਨੂੰ ਮੈਂ ਕਿੰਨਾ ਕੁ ਛੱਡ ਕੇ ਆਉਂਦਾ ਰਿਹਾ ਉੱਥੇ, ਹੈਂ? ਇਹਦਾ ਦਿਮਾਗ ਨਹੀਂ ਕੰਮ ਕਰਦਾ?
ਤੇ ਮੈਂ ਤੁਹਾਡੇ ਗਾੜੀ ਤਾਂ ਜ਼ਬਾਨਾਂ ਵੀ ਨਹੀਂ ਨਾ ਕਦੀ ਚਲਾਈਆਂ, ਹੈਂ? ਹੋਰ ਤੇ ਹੋਰ, ਚੱਲ ਜੇ ਗਿਆ ਵਾ ਉੱਥੇ ਨਾਲ ਲੈ ਕੇ ਤੇ ਇਹਦੀ ਮਾਂ ਦਾ ਫਰਜ਼ ਬਣਦਾ ਸੀ ਨਾ ਵੀ ਚੱਲ ਦੋਵਾਂ ਨੂੰ ਇਕੱਠੇ ਬਿਠਾਉਂਦੀ, ਹੈਂ, ਤੇ ਪੁੱਛਦੀ ਵੀ ਗਲਤੀ ਕਿਹਦੀ ਆ। ਜਵਾਈ ਭਾਈ ਹੀ, ਹੈਂ, ਆਰਾਮ ਨਾਲ ਬਹਿ ਕੇ ਗੱਲ ਕਰਦੀ। ਕਿਤੇ ਉਹਦੀ ਮਾਂ ਵੀ ਨਹੀਂ ਚੰਗਾ ਬੋਲੀ। ਉਹ ਤੇ ਇੰਨਾ ਗੁੱਸੇ 'ਚ ਵਾ ਨਾ, ਆਂਦਾ ਮੰਮੀ ਹੁਣ ਮੈਂ ਲੈਣ ਹੀ ਨਹੀਂ ਜਾਣਾ। ਜਿੱਥੇ ਆਂਦਾ ਉਹਦੀ ਸੀਟ ਹੀ ਨਾ, ਉੱਥੇ ਮੈਂ ਛੱਡ ਆਇਆ ਉਹਨੂੰ। ਬਸ ਹੁਣ ਦਾ ਇਸ ਤੋਂ ਵੱਧ ਮੈਂ ਕੁਛ ਨਹੀਂ ਕਰ ਸਕਦਾ।
ਤੇ ਹੁਣ ਮਸਲਾ ਹੱਲ ਕਿਸ ਤਰ੍ਹਾਂ ਹੋਊਗਾ? ਤੈਨੂੰ ਮੈਂ ਉਦੋਂ ਆਂਦਾ ਸੀ ਵੀ ਅੱਡ ਕਰ ਦਈਏ ਨਾ, ਤੂੰ ਆਂਦੀ ਇਕੱਠੇ ਰੱਖਣੇ ਆ। ਤੇ ਰੱਖ ਲੈ ਇਕੱਠੇ ਹੁਣ, ਮੈਨੂੰ ਕੀ ਕਹਿਨੀ ਆ? ਦਿਮਾਗ ਤੇਰਾ ਵੀ ਸੈੱਟ ਨਹੀਂਗਾ।
ਤੁਸੀਂ ਮੇਰੇ ਦੁਆਲੇ ਹੋ ਜਾਓ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ।
ਤੂੰ ਗੱਲਾਂ ਨਹੀਂ ਚੰਗੀਆਂ ਕਰਦੀ।
ਚਾਰੇ ਪਾਸੇ ਬਸ ਮੈਂ ਹੀ ਬੁਰੀ ਬਣ ਜਾਣੀ ਹਰ ਵਾਰੀ। ਮੈਂ ਦੱਸ ਕੀ ਕਰਾਂ? ਹੁਣ ਕਹਿਣ ਡਿਆ ਸੀ ਉਹਦਾ ਪਿਓ ਤਰਲੇ ਲੈਣ ਡਿਆ ਵੀ ਲੈ ਜਾ ਨਾਲ। ਤੇ ਮੈਂ ਕਿਹਾ ਤੂੰ ਪਿਓ ਦੀ ਮੰਨ ਲੈਂਦਾ, ਪਿਓ ਤੇ ਵਿਚਾਰਾ ਇੰਨਾ ਚੰਗਾ ਵਾ ਵੀ ਗੱਲ ਨਹੀਂ ਕਰਨ ਵਾਲੀ। ਹੁਣ ਕਸੂਰ ਤੇ ਸਾਰਾ ਉਹਦੀ ਮਾਂ ਦਾ ਵਾ, ਉਹਨੂੰ ਨਹੀਂ ਪਤਾ ਮੈਂ ਆਪਣੀ ਧੀ ਦਾ ਘਰ ਵਸਣ ਦੇਵਾਂ।
ਯਾਰ ਮੈਨੂੰ ਨਹੀਂ ਉਹ, ਮੇਰੇ ਨਹੀਂ ਦਿਮਾਗ 'ਚ ਕੋਈ ਗੱਲ ਪੈਂਦੀ। ਮੇਰੀ ਸੁਣ ਲੈ ਗੱਲ, ਜੋ ਵੀ ਆ ਨਾ ਹੁਣ ਆਪੇ ਕਰ ਲੈ ਨਿਆਣਿਆਂ ਨੂੰ ਕਹਿ ਕੇ ਜਿਸ ਤਰ੍ਹਾਂ ਕਰਨਾ ਵਾ।
ਤੁਸੀਂ ਹੱਦ ਕਰਦੇ ਜੇ। ਹੁਣ ਤੁਸੀਂ ਸਲਾਹ ਕਰਨੀ ਮੇਰੇ ਨਾਲ ਕੋਈ ਨਾ ਕੋਈ। ਹੁਣ ਮੈਂ ਕਿਹਦੇ ਨਾਲ ਸਲਾਹਾਂ ਕਰਾਂ? ਨਿਆਣਿਆਂ ਨਾਲ ਕਾਹਦੀਆਂ ਸਲਾਹਾਂ ਕਰਾਂ ਮੈਂ?
ਉਹ ਯਾਰ ਬਾਹਰੋਂ ਆਈਦਾ ਵਾ, ਆਉਂਦਿਆਂ ਤੂੰ ਬੂਹੇ 'ਚ ਖਲੋਤੀ ਸੀ। ਮੈਂ ਤਾਂ ਆਖਿਆ ਪਤਾ ਨਹੀਂ ਕਿੱਡੀ ਕੁ ਚੰਗੀ ਗੱਲ ਦੱਸਣ ਲੱਗੀ ਆ।
ਚੰਗੀ ਕਾਹਦੀ ਦੱਸਾਂ, ਜੋ ਹੋਇਆ ਹੁਣ ਉਹ ਦੱਸਣਾ ਪੈਣਾ ਸੀਗਾ।
ਮੇਰੀ ਗੱਲ ਸੁਣ ਲੈ, ਜੇ ਘਰ ਦੀ ਸੁੱਖ ਸਾਂਦ ਚਾਹੁੰਦੀ ਆ ਨਾ ਤੇ ਇਹਨਾਂ ਨੂੰ ਅੱਡ ਕਰ ਦੇ। ਮੇਰੇ ਕੋਲ ਨਹੀਂ ਉਹ ਕਪੱਤ ਰੋਜ਼ ਜਰਿਆ ਜਾਂਦਾ।
ਹੱਦ ਹੋਈ ਤੁਹਾਡੇ
ਤੂੰ ਗੱਲ ਉੱਥੇ ਕਰ ਲਈ ਤੇ ਮੁੜ ਕੇ ਆਣ ਕੇ ਮੇਰੇ ਕੰਨ ਖਾਣ ਲੱਗ ਪੈਂਦੀ ਆ।
ਤੁਸੀਂ ਪਤਾ ਨਹੀਂ ਕਿੱਦਾਂ ਕਹਿ ਦਿੰਦੇ ਏਡਾ ਵੱਡਾ ਲਫ਼ਜ਼ ਵੀ ਅੱਡ ਕਰ ਦੇ।
ਕਰ ਲਓ ਇੱਥੇ। ਤੇ ਜਦੋਂ ਨਹੀਂ ਉਹਨਾਂ ਦੀ ਦਾਲ ਗਲਦੀ ਤੇ ਫਿਰ ਕੀ ਕਰਨਾ ਫਿਰ? ਹੈਂ?
ਚੱਲ ਕੋਈ ਗੱਲ ਨਹੀਂ।
ਹੈਗੀਆਂ ਤੇ ਦੋਵੇਂ ਭੈਣਾਂ ਸਕੀਆਂ ਵਾ, ਪਰ ਉਹ ਕੀ ਪਤਾ ਕੀ ਹਿਸਾਬ ਕਿਤਾਬ ਇਹਨਾਂ ਦਾ।
ਸਕੀਆਂ ਦਾ ਤੁਹਾਨੂੰ ਪਤਾ ਹੀ ਆ ਨਾ।
ਉਹ ਮੈਨੂੰ ਪਤਾ ਵਾ, ਹੁਣ ਤੇ ਪਿੰਡ 'ਚ ਤੇ ਇਹੋ ਹੀ ਆ ਨਾ ਸਕੀਆਂ ਵਾ।
ਸਕੀਆਂ ਵਾ। ਉਹ ਤੇ ਸਾਨੂੰ ਤੇ ਪਤਾ ਵਾ ਨਾ ਵੀ ਕੀ ਚੱਕਰ ਵਾ ਇਹ। ਤੁਹਾਨੂੰ ਮੈਂ ਇੱਕ ਗੱਲ ਦੱਸਾਂ?
ਹਾਂ।
ਹੁਣ ਬਹਿ ਕੇ ਨਾ ਤੇ ਇਹ ਮਸਲਾ ਸੁਲਝਾਈਏ, ਇਹ ਵਿਗੜਦਾ ਵਿਗੜਦਾ ਕੰਮ ਬਹੁਤ ਵਿਗੜ ਜਾਣਾ ਜੇ, ਤੇ ਫਿਰ ਇਹ ਖਲਾਰਾ ਇਕੱਠਾ ਨਹੀਂ ਜੇ ਹੋਣਾ।
ਮੇਰੀ ਸੁਣ ਲੈ ਗੱਲ, ਜੇ ਖਲਾਰਾ ਕਰਨਾ ਨਾ ਇਕੱਠਾ ਤੇ ਕਿਸੇ ਰਿਸ਼ਤੇਦਾਰ ਨੂੰ ਸੱਦ ਲੈ ਵਿੱਚ ਕੋਈ, ਕਿਹਨੂੰ ਮਾੜੀ ਮੋਟੀ ਸ਼ਰਮ ਹੋਊਗੀ ਇਹਨਾਂ ਨੂੰ ਵੀ ਗੱਲ ਹੋਈ ਆ ਕਿਤੇ ਹੁੰਦੇ।
ਰਿਸ਼ਤੇਦਾਰ ਸੱਦਿਆ ਨਾ, ਸਿਆਣੇ ਆਂਦੇ ਹੁੰਦੇ ਨਾ, ਝੱਗਾ ਚੁੱਕਿਆ ਆਪਣਾ ਢਿੱਡ ਹੀ ਨੰਗਾ ਹੁੰਦਾ ਵਾ। ਹੈਂ, ਇਹ ਤੇ ਤਮਾਸ਼ਾ ਬਣ ਜਾਣਾ ਸਾਡਾ। ਇੱਕ ਰਿਸ਼ਤੇਦਾਰ ਨਾਲ ਗੱਲ ਕਰ ਲਾ, ਸਾਰੇ ਆਲੇ ਦੁਆਲੇ
ਉਹ ਮੇਰੀ ਗੱਲ ਸੁਣ ਯਾਰ, ਕਿਸੇ ਦੇ ਢੱਕਿਆ ਕਿੰਨਾ ਕੁ ਢੱਕਿਆ ਰਹਿਣਾ ਵਾ? ਤੇ ਅਖੀਰ ਇੱਕ ਦਿਨ ਨੰਗਾ ਹੋਣਾ ਹੀ ਹੋਣਾ ਵਾ।
ਨਹੀਂ ਨਹੀਂ, ਮੈਂ ਨਹੀਂ ਕਿਸੇ ਨਾਲ ਗੱਲ ਕਰਨੀ। ਐਦਾਂ ਕਰੋ, ਅਸੀਂ ਦੋਵੇਂ ਜੀ ਸਲਾਹ ਕਰਨੇ ਆ, ਲਾਗੇ ਪਰਮ ਨੂੰ ਸੱਦ ਲੈਨੇ ਆ, ਹੈਂ, ਤੇ ਸਲਾਹ ਕਰਕੇ ਤੇ ਕੋਈ ਗੱਲ ਨਹੀਂ, ਜੇ ਸਾਨੂੰ ਜਾਣਾ ਪਊ ਲੈਣ ਤੇ ਲੈ ਵੀ ਆਵਾਂਗੇ।
ਨਹੀਂ, ਮੇਰੀ ਗੱਲ ਸੁਣ, ਪਰਮ ਨੂੰ ਕੱਲੇ ਨੂੰ ਸੱਦਿਆ ਇੱਥੇ ਗੱਲ ਮੁੱਕ ਜੂਗੀ?
ਜੱਸ ਨਾਲ ਮੈਂ ਗੱਲ ਕਰ ਲਈ ਆ। ਜੱਸ ਨੂੰ ਮੈਂ ਕਹਿ ਤਾ ਵੀ ਤੂੰ ਆਪਣੇ ਡੈਡੀ ਨਾਲ ਗੱਲ ਕਰ। ਉਹ ਫੋਨ ਕਰਦੀ ਹੋਣੀ ਆ, ਕੋਈ ਨਹੀਂ, ਉਹਨੇ ਮੈਨੂੰ ਕੁਛ ਨਾ ਕੁਛ ਦੱਸ ਦੇਣਾ ਵਾ। ਤੇ ਜੇ ਹੁਣ ਅਸੀਂ ਨਾ ਵਿੱਚ ਹੋ ਕੇ ਸਾਰਾ ਹੱਲ ਕਰਾਂਗੇ ਤੇ ਫਿਰ ਕਿੰਨੇ ਆਉਣਾ? ਤੀਜੇ ਬੰਦੇ ਨੇ ਆਉਣਾ ਵਾ।
ਇਹਨਾਂ ਸਾਰਿਆਂ ਨੂੰ ਪਹਿਲੋਂ ਬਹਾਲ, ਇਹਨਾਂ ਦੇ ਖਾਨੇ 'ਚ ਪਾ ਗੱਲ ਵੀ ਜੇ ਇਕੱਠੇ ਰਹਿਣਾ ਤਾਂ ਵੀ ਠੀਕ ਆ, ਨਹੀਂ ਤੇ ਫਿਰ ਦੂਜਾ ਕੰਮ ਤਾਂ ਹੈਗਾ ਹੀ ਹੈਗਾ ਵਾ। ਅੱਜ ਹੀ ਹੋਣਾ ਤੇ ਕੱਲ ਵੀ ਹੋਣਾ ਵਾ।
ਤੁਸੀਂ ਤੇ ਇੱਕੋ ਗੱਲ ਦੇ ਮਗਰ ਪੈ ਗਏ ਜੇ, ਮੈਂ ਨਹੀਂ ਬਰਦਾਸ਼ਤ ਕਰ ਸਕਦੀ ਆਪਣੇ ਪੁੱਤਾਂ ਨੂੰ ਵੱਖ ਕਰਕੇ।
ਯਾਰ, ਜਿੰਨਾ ਕੁ ਮੇਰਾ ਦਿਮਾਗ ਆ ਨਾ, ਇੰਨਾ ਕੁ ਕੰਮ ਕਰਦਾ ਵਾ ਵੀ ਇੱਥੇ ਇਹਦੀ ਬਿਹਤਰੀ ਆ।
ਚੰਗਾ।
ਆ ਚੰਗਾ।
ਇਹ ਪਿਓ ਆ ਨਾ, ਤੁਹਾਡੇ ਵਾਸਤੇ ਕਹਿਣਾ ਆਸਾਨ ਵਾ ਵੀ ਅੱਡ ਕਰ ਦੇ ਇਹਨਾਂ ਨੂੰ। ਮੈਂ ਨਹੀਂ ਅੱਡ ਕਰ ਸਕਦੀ, ਮੈਂ ਮਾਂ ਨਾ, ਕਿਹੜੀ ਮਾਂ ਚਾਹੁੰਦੀ ਆਪਣੇ ਪੁੱਤਾਂ ਨੂੰ ਵੱਖ ਕਰਨਾ? ਹੁਣ ਮੈਂ ਕੀ ਕਰਾਂ, ਕੋਈ ਨਾ ਕੋਈ ਹੱਲ ਨਿਕਲ ਆਵੇ ਨਾ ਤਾਂ ਵਾ।